ਮੈਂ ਯੋਗੇਸ਼ ਅਰੋੜਾ, PTC News ਦਾ ਡਿਜੀਟਲ ਪਲੇਟਫਾਰਮ ਤੇ ਆਪ ਦਾ ਸਵਾਗਤ ਕਰਦਾ ਹਾਂ। ਅੱਜ ਹੁਸ਼ਿਆਰਪੁਰ ਦੇ ਵਿੱਚ ਸ਼ੁਰੂ ਹੋਇਆ Blackout. ਤਸਵੀਰਾਂ ਦਿਖਾ ਰਹੇ ਹਾਂ ਸਾਇਰਨ ਦੀਆਂ। ਸਾਇਰਨ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਤਸਵੀਰਾਂ ਦਿਖਾ ਰਹੇ ਹਾਂ ਸਾਇਰਨ ਦੀਆਂ। ਸਾਇਰਨ ਵੱਜਦਾ ਦਿਖਾਈ ਦੇ ਰਿਹਾ ਹੈ ਔਰ Blackout ਸਟਾਰਟ ਹੋ ਗਿਆ ਹੈ। 8 ਵਜੇ ਤੋਂ ਲੈ ਕੇ ਅੱਜ ਇਹ Blackout ਸਟਾਰਟ ਹੋਣਾ ਸੀ ਔਰ 8:10 ਤੱਕ ਇਹ Blackout ਚੱਲਣਾ ਸੀ। ਬਿਜਲੀ ਵਿਭਾਗ ਨੇ ਜਿੱਥੇ ਬਿਜਲੀ ਵਿਭਾਗ ਵੱਲੋਂ ਅੱਜ ਲਾਈਟਾਂ ਬੰਦ ਕਰ ਦਿੱਤੀਆਂ ਗਈਆਂ ਸੀ 10 ਮਿੰਟ ਲਈ, ਉੱਥੇ ਹੀ ਪੁਲਿਸ ਵਿਭਾਗ ਵੀ ਆਉਂਦੇ ਜਾਂਦੇ ਵਾਹਨਾਂ ਦੀਆਂ ਲਾਈਟਾਂ ਬੰਦ ਕਰਦਾ ਦਿਖਾਈ ਦੇ ਰਿਹਾ ਹੈ। ਬੰਦ ਕਰਵਾਈਆਂ ਜਾ ਰਹੀਆਂ, ਜਿਹੜੇ ਆਉਂਦੇ ਜਾਂਦੇ ਵਾਹਨ ਹਨ ਉਹਨਾਂ ਦੀਆਂ ਲਾਈਟਾਂ ਬੰਦ ਕਰਵਾਉਂਦੇ ਦਿਖਾਈ ਦੇ ਰਹੇ ਹਨ ਪੁਲਿਸ ਮੁਲਾਜ਼ਮ। ਔਰ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਕਿ ਹੁਸ਼ਿਆਰਪੁਰ ਦੇ ਵਿੱਚ Blackout ਜਿਹੜਾ ਹੈ ਸ਼ੁਰੂ ਹੋ ਚੁੱਕਾ ਹੈ। ਤਸਵੀਰਾਂ ਲਾਈਵ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਇਸ Blackout ਦੇ ਦੌਰਾਨ ਕਿਵੇਂ ਦਾ ਮਾਹੌਲ ਇਸ ਵੇਲੇ ਨਜ਼ਰ ਆ ਰਿਹਾ ਹੈ। ਜਿਹੜੀਆਂ ਗੱਡੀਆਂ, ਜਿਹੜੇ ਵਾਹਨ ਜਿਹੜੇ ਇੱਥੇ ਘੁੰਮਦੇ ਦਿਖਾਈ ਦੇ ਰਹੇ ਹਨ, ਉਹਨਾਂ ਦੀਆਂ ਲਾਈਟਾਂ ਬੰਦ ਕਰਵਾ ਕੇ ਉਹਨਾਂ ਨੂੰ ਸਾਈਡਾਂ ਤੇ ਖੜੇ ਕਰਵਾਇਆ ਜਾ ਰਿਹਾ ਹੈ। ਸੋ ਐਲਾਨ ਕੀਤਾ ਗਿਆ ਸੀ Blackout ਕੀਤਾ ਜਾਏਗਾ, ਉਸੇ ਦੇ ਦੌਰਾਨ ਜਿਹੜਾ ਹੈ ਅੱਜ 8 ਵਜੇ ਦਾ ਟਾਈਮ ਤੈਅ ਕੀਤਾ ਗਿਆ ਸੀ। 8 ਵਜੇ ਪਹਿਲਾਂ 2 ਮਿੰਟ ਦਾ ਸਮਾਂ ਕਿਹਾ ਗਿਆ ਸੀ ਕਿ ਸਾਇਰਨ ਵਜਾਇਆ ਜਾਏਗਾ ਔਰ ਉਸ ਤੋਂ ਬਾਅਦ 10 ਮਿੰਟ ਜਿਹੜਾ ਹੈ 8 ਵਜੇ ਤੋਂ ਲੈ ਕੇ 8:10 ਤੱਕ ਜਿਹੜਾ ਹੈ ਉਹ Blackout ਰਹੇਗਾ। ਸੋ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਕਿ Blackout ਸ਼ੁਰੂ ਹੋ ਚੁੱਕਾ ਹੈ। ਹੁਸ਼ਿਆਰਪੁਰ ਦੇ ਵਿੱਚ ਜਿਹੜਾ Blackout ਹੈ ਉਹ ਸ਼ੁਰੂ ਹੋ ਚੁੱਕਾ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਜਿੰਨੇ ਵੀ ਐਕਟਿਵਾ, ਸਕੂਟਰ, ਮੋਟਰਸਾਈਕਲ ਜਾਂ ਕਾਰਾਂ ਬਾਜ਼ਾਰ ਦੇ ਵਿੱਚ ਘੁੰਮ ਰਹੇ ਸੀ, ਉਹਨਾਂ ਦੀਆਂ ਲਾਈਟਾਂ ਬੰਦ ਕਰਵਾਈਆਂ ਜਾ ਰਹੀਆਂ ਹਨ। ਔਰ ਗੱਲ ਕਰਾਂਗੇ, ਭਾਜੀ, ਅੱਜ Blackout ਸ਼ੁਰੂ ਹੋ ਗਿਆ ਆ, ਲੋਕ ਕਿੱਦਾਂ ਦਾ ਸਮਰਥਨ ਦਿੰਦੇ ਦਿਖਾਈ ਦੇ ਰਹੇ ਆ? ਦੁਕਾਨਾਂ ਪਹਿਲਾਂ ਹੀ ਬੰਦ ਹੋ ਗਈਆਂ ਸੀ, ਹੁਣ ਤੁਸੀਂ ਬਾਜ਼ਾਰ ਸੀਗੇ, ਤੁਹਾਡੇ ਐਕਟਿਵਾ, ਸਕੂਟਰਾਂ, ਮੋਟਰਸਾਈਕਲਾਂ ਦੀਆਂ ਮੈਂ ਲਾਈਟਾਂ ਬੰਦ ਕਰਵਾ ਦਿੱਤੀਆਂ ਗਈਆਂ। ਕਿਵੇਂ ਦੇਖਦੇ ਹੋ ਇਸ Blackout?
ਨਹੀਂ, ਵੈਸੇ ਸ਼ਹਿਰ ਦੇ ਜਿੰਨੇ ਵੀ ਦੁਕਾਨਦਾਰ ਹੈਗੇ ਆ, ਮਹੱਲੇ ਵਾਲੇ, ਸਾਰੇ ਵਧੀਆ ਸਮਰਥਕ ਦੇ ਰਹੇ ਆ ਵੈਸੇ ਤਾਂ। ਨਹੀਂ, ਇਹ ਚੀਜ਼ ਵਧੀਆ ਹੈ ਕਿ ਸਾਰਿਆਂ ਨੇ ਲਾਈਟਾਂ ਵਗੈਰਾ ਵੀ, ਆਪਣੀਆਂ ਸ਼ਾਪਸ ਵਗੈਰਾ ਵੀ ਸਾਰੀਆਂ ਟਾਈਮ ਤੇ ਕਲੋਜ਼ ਵਗੈਰਾ ਕਰ ਦਿੱਤੀਆਂ ਆ।
ਯੂਥ ਹੋ ਔਰ ਯੂਥ ਕੀ ਸਮਝਦਾ ਇਹਦੇ ਬਾਰੇ ਕਿ ਕਿਵੇਂ ਇਹ ਜਿੱਦਾਂ MockDrill ਕੀਤੀ ਗਈ ਆ ਜਾਂ ਰਿਹਰਸਲ ਕਰਾਈ ਜਾ ਰਹੀ ਹੈ Blackout ਦੀ, ਕਿਵੇਂ ਦੇਖਦੇ ਹੋ?
ਹਾਂਜੀ। ਨਹੀਂ, ਇਹ ਚੀਜ਼ ਬਹੁਤ ਵਧੀਆ ਹੈਗੀ ਆ ਸਾਰਿਆਂ ਵਾਸਤੇ। ਇਹ ਚੀਜ਼ ਜ਼ਰੂਰੀ ਵੀ ਹੈ ਜੀ ਕਿ ਬਾਈ ਚਾਂਸ ਅਗਰ ਕਿਤੇ ਅਟੈਕ ਵਗੈਰਾ ਹੋ ਜਾਂਦਾ ਹੈ ਤਾਂ ਪਤਾ ਹੋਣਾ ਚਾਹੀਦਾ ਕਿ ਕੀ ਕਰਨਾ ਹੈ ਉਸ ਟਾਈਮ ਤੇ, ਕਿੱਥੇ ਜਾਣਾ ਹੈ। ਪੁਲਿਸ ਨੂੰ ਇਹ ਚੀਜ਼ ਪਹਿਲਾਂ ਵੀ ਸਮਝਾਉਣੀ ਚਾਹੀਦੀ ਸੀ, ਚਲੋ ਹੁਣ ਵੀ ਸਮਝਾ ਰਿਹਾ ਤਾਂ ਬਹੁਤ ਵਧੀਆ ਗੱਲ ਹੈ ਵੈਸੇ।
1971 ਦੇ ਵਿੱਚ ਸ਼ਾਇਦ ਤੁਹਾਡਾ ਜਨਮ ਵੀ ਨਹੀਂ ਹੋਇਆ ਸੀ, ਉਦੋਂ ਇੱਕ ਵਾਰੀ ਇਹੀ ਅਜਿਹਾ ਹੀ ਇੱਕ MockDrill ਔਰ Blackout ਕੀਤਾ ਗਿਆ ਸੀ, ਪਰ ਅੱਜ ਜਿਹੜਾ ਹੈ ਉਹ ਸਦੀ ਦਾ ਬੜਾ ਵੱਡਾ ਚੇਂਜ ਹੈ ਔਰ ਹੁਣ IT ਦਾ ਯੁੱਗ ਹੈ। ਤੁਹਾਨੂੰ ਕਾਫੀ ਕੁਝ ਇੰਟਰਨੈਟ ਤੋਂ ਵੀ ਜਾਣਕਾਰੀ ਮਿਲਦੀ ਹੈ। ਉਸ ਦੌਰਾਨ, ਉਸ ਸਮੇਂ ਤਾਂ ਇਸ ਸਮੇਂ ਦੇ ਵਿੱਚ ਕਿੰਨਾ ਕੁ ਫਰਕ ਸਮਝਦੇ?
ਨਹੀਂ, ਅੱਜ ਕੱਲ੍ਹ ਤਾਂ ਚਲੋ ਦੇਖੋ ਜੀ, ਹੈ ਹੀ ਸਾਰਾ ਇੰਟਰਨੈਟ ਦਾ ਜ਼ਮਾਨਾ, ਇੰਟਰਨੈਟ ਦਾ ਆ ਗਿਆ ਜੀ ਸਾਰਾ ਬਿਲਕੁਲ ਹੀ। ਉਸ ਟਾਈਮ ਤੇ ਬਿਲਕੁਲ ਵੀ ਇੰਟਰਨੈਟ ਦਾ ਯੂਜ਼ ਹੁੰਦਾ ਹੀ ਨਹੀਂ ਸੀਗਾ, ਜਿੱਦਾਂ ਸਾਨੂੰ ਪਤਾ ਹੀ ਆ ਸਾਰਿਆਂ ਨੂੰ। ਅੱਜ ਕੱਲ੍ਹ ਜਿੱਦਾਂ ਹੀ ਕੁਝ ਵੀ ਹੁੰਦਾ ਆ ਕਸ਼ਮੀਰ ਦੇ ਵਿੱਚ ਜਾਂ ਕਿਤੇ ਵੀ ਕੁਝ ਵੀ ਹੁੰਦਾ ਆ, ਤਾਂ ਸਾਨੂੰ ਸਭ ਤੋਂ ਪਹਿਲਾਂ ਪਤਾ ਲੱਗ ਜਾਂਦਾ ਹੈ, ਇੰਟਰਨੈਟ ਦੇ ਥਰੂ ਪਤਾ ਲੱਗ ਜਾਂਦਾ। ਕਿਸੇ ਹੋਰ ਵੀ ਜਗ੍ਹਾ ਤੇ ਹੁੰਦਾ ਤਾਂ ਉੱਥੋਂ ਵੀ ਸਾਨੂੰ ਪਤਾ ਲੱਗ ਜਾਂਦਾ ਹੈ। ਇੰਟਰਨੈਟ ਦਾ ਇਹ ਬਹੁਤ ਵੱਡਾ ਫਾਇਦਾ ਵੀ ਹੈਗਾ ਇਸ ਅੱਜ ਦੇ ਟਾਈਮ 'ਚ ਤਾਂ।
ਤੇ ਹੁਣ ਤੁਹਾਨੂੰ ਸਾਈਡਾਂ ਤੇ ਖੜੇ ਕਰਤਾ ਹੈ, ਮਤਲਬ ਤੁਹਾਨੂੰ ਪਹਿਲਾਂ ਨਹੀਂ ਪਤਾ ਸੀ ਤੁਸੀਂ ਰੋਡ ਤੇ ਨਿਕਲੇ ਆਏ?
ਨਹੀਂ, ਅਸੀਂ ਤਾਂ ਸ਼ਾਪ ਕਲੋਜ਼ ਕਰਕੇ ਆ ਰਹੇ ਸੀਗੇ ਇੱਧਰੋਂ ਹੀ ਤੇ ਹਾਂਜੀ।
ਸੋ LIVE ਤਸਵੀਰਾਂ ਤੁਸੀਂ PTC News ਦੇ ਡਿਜੀਟਲ ਪਲੇਟਫਾਰਮ ਰਾਹੀਂ ਦੇਖ ਰਹੇ ਹੋ ਕਿ Blackout ਜਿਹੜਾ ਹੈ ਉਹ ਸ਼ੁਰੂ ਹੋ ਚੁੱਕਾ ਹੈ ਔਰ ਸਾਰੇ ਪਾਸੇ ਕਾਲੇ ਹਨੇਰੇ ਦੀ ਚਾਦਰ ਦਿਖਾਈ ਦੇ ਰਹੀ ਹੈ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਉਹਨਾਂ ਵਾਹਨਾਂ ਨੂੰ ਰੋਕ ਕੇ ਉਹਨਾਂ ਦੀਆਂ ਲਾਈਟਾਂ ਬੰਦ ਕਰਵਾਈਆਂ ਜਾ ਰਹੀਆਂ ਹਨ। ਸਾਡੇ ਨਾਲ ਐਸਐਚਓ ਸਿਟੀ ਮੌਜੂਦ ਨੇ, ਜਿਨ੍ਹਾਂ ਦੇ ਬਿਲਕੁਲ ਥਾਣੇ ਦੇ ਬਿਲਕੁਲ ਨਾਲ ਸਾਇਰਨ ਵੱਜਿਆ ਔਰ ਇੱਥੋਂ ਹੀ ਸਾਰੀ Blackout ਦੀ ਸ਼ੁਰੂਆਤ ਹੋਈ। ਉਹਨਾਂ ਨਾਲ ਗੱਲ ਕਰਾਂਗੇ ਕਿਵੇਂ ਅੱਜ ਦਾ ਜਿਹੜਾ Blackout ਸੀਗਾ, ਜੇ ਦੁਕਾਨਦਾਰਾਂ ਦੀ ਗੱਲ ਕਰੀਏ ਤਾਂ ਕਿਵੇਂ ਦਾ ਸਮਰਥਨ ਦੁਕਾਨਦਾਰਾਂ ਵੱਲੋਂ ਮਿਲਿਆ?
ਜੀ, ਠੀਕ ਸੀਗਾ। ਸਾਡੀ ਇੱਕ ਅਪੀਲ ਦੇ ਉੱਤੇ ਹੀ ਉਹਨਾਂ ਨੇ ਕੁਝ ਸਮਾਂ ਪਹਿਲਾਂ ਹੀ ਆਪਣੀਆਂ ਸ਼ਾਪਸ ਬੰਦ ਕਰਤੀਆਂ ਤੇ ਜਿਹੜਾ ਕਿ ਅਸੀਂ ਮਤਲਬ ਅਸੀਂ ਇਸ ਜਿਹੜਾ Blackout ਆ ਉਹਨੂੰ ਕਰਨ ਦੇ ਵਿੱਚ ਮਤਲਬ ਸਕਸੈਸਫੁਲ ਹੋਏ, ਜਿੱਦਾਂ ਸਰਕਾਰ ਦੀਆਂ ਹਦਾਇਤਾਂ ਸੀ ਉਹਦੇ।
MockDrill ਵੀ ਕੀਤੀ ਗਈ, ਉਹਦੇ ਵਿੱਚ ਵੀ ਕਾਫੀ ਦੱਸਿਆ ਗਿਆ ਕਿ ਜੇ ਕੋਈ ਆਪਦਾ ਦਾ ਕੋਈ ਟਾਈਮ ਆ ਜਾਂਦਾ, ਕੋਈ ਸੰਕਟ ਦਾ ਟਾਈਮ ਆ ਜਾਂਦਾ ਤੇ ਕਿਵੇਂ ਆਪ ਆਪ ਨੂੰ ਬਚਾਇਆ ਜਾ ਸਕਦਾ, ਕਿਵੇਂ ਗੁਆਂਢੀਆਂ ਨੂੰ ਬਚਾਇਆ ਜਾ ਸਕਦਾ, ਕਿਵੇਂ ਆਪਣੇ ਨੇੜਲੇ ਬੰਦਿਆਂ ਨੂੰ ਬਚਾਇਆ ਜਾ ਸਕਦਾ। ਸੋ ਬਹੁਤ ਇੱਕ 1971 ਦੇ ਵਿੱਚ ਅਜਿਹਾ ਦਿਨ ਆਇਆ ਸੀ ਔਰ ਉਸ ਤੋਂ ਬਾਅਦ ਅੱਜ ਇੱਕ ਲੰਬਾ ਅਰਸਾ ਬੀਤ ਗਿਆ, ਪਰ ਯੁੱਗ ਦੇ ਵਿੱਚ ਬਹੁਤ ਫਰਕ ਹੈ ਕਿਉਂਕਿ ਅੱਜ IT ਦਾ ਯੁੱਗ ਹੈ।
ਜੀ ਜੀ
ਤਾਂ ਜੇ ਆਮ ਲੋਕਾਂ ਦੀ ਗੱਲ ਕਰੀਏ ਤਾਂ ਇਸ Blackout ਨੂੰ ਕਿੰਨਾ ਕੁ ਸਮਝਦੇ ਨਜ਼ਰ ਆ ਰਿਹਾ? ਪੈਨਿਕ ਦਿਖ ਰਿਹਾ ਜਾਂ ਸਮਝਦੇ ਨਜ਼ਰ ਆ ਰਿਹਾ?
ਨਹੀਂ, ਲੋਕੀ ਸਮਝਦਾਰ ਨੇ ਸਰ, ਤੇ ਜਿਸ ਤਰ੍ਹਾਂ ਆਪਣੇ ਡੀਸੀ ਸਾਹਿਬ, ਸਾਡੇ ਸਰਕਾਰ ਦਾ, ਮਤਲਬ ਕੇਂਦਰ ਸਰਕਾਰ, ਪੰਜਾਬ ਸਰਕਾਰ ਦਾ ਹੁਕਮ ਹੈ, ਉਹਦੇ ਮੁਤਾਬਕ ਉਹਨਾਂ ਨੇ ਮਤਲਬ ਲੋਕਾਂ ਨੇ ਬੜਾ ਸਹਿਯੋਗ ਦਿੱਤਾ ਸਾਨੂੰ। ਤੇ ਮਤਲਬ ਸਹਿਯੋਗ ਦੇ ਨਾਲ ਨਾਲ ਤੁਸੀਂ ਆਪ ਵੀ ਦੇਖ ਸਕਦੇ ਹੋ, ਲਗਭਗ ਸਾਰੇ ਪਾਸੇ ਹੀ Blackout ਦੀ ਇਸ ਵੇਲੇ ਸਿਚੁਏਸ਼ਨ ਹੈ ਤੇ ਬਿਲਕੁਲ ਸਾਰੇ ਪਾਸੇ ਮਤਲਬ ਹਨੇਰਾ ਛਾਇਆ ਹੋਇਆ।
ਜੇਕਰ ਗੱਲ ਕਰੀਏ ਐਸਐਚਓ ਸਾਹਿਬ, ਤਾਂ ਕੁਛ ਇੱਕ ਇੱਕਾ ਦੁੱਕਾ ਵਾਹਨਾਂ ਦੀਆਂ ਲਾਈਟਾਂ ਵੀ ਬੰਦ ਕਰਵਾਉਂਦੇ ਦਿਖਾਈ ਦੇ ਰਹੇ ਆ ਔਰ ਉਹਨਾਂ ਨੂੰ ਜੀ
ਜੀ, ਉਹ ਸਟਾਰਟਿੰਗ ਦੇ ਉੱਤੇ ਜ਼ਰੂਰ ਸੀ ਜੀ, ਜਦੋਂ ਜਦੋਂ ਸ਼ੁਰੂ ਹੋਇਆ ਤੇ ਉਹਨਾਂ ਨੂੰ ਟਾਈਮਿੰਗ ਦਾ ਜਿਸ ਤਰ੍ਹਾਂ ਨਹੀਂ ਪਤਾ ਸੀ, ਬੇਸ਼ੱਕ ਹੂਟਰ ਵੱਜਾ, ਪਰ ਫਿਰ ਲੋਕਾਂ ਨੂੰ ਜਦੋਂ ਅਪੀਲ ਕੀਤੀ ਤਾਂ ਉਹਨਾਂ ਨੇ ਬਿਲਕੁਲ ਪ੍ਰੋਪਰ ਬੰਦ ਕਰ ਦਿੱਤੀਆਂ ਲਾਈਟਸ ਸਾਰੀਆਂ ਤੇ ਆਪਣੇ ਆਪਣੇ ਵਾਹਨ ਰੋਕੇ ਹੋਏ ਆ। ਦੇਖੋ, ਸਾਰੇ ਵਾਹਨ ਸਾਈਡਸ ਤੇ ਲੱਗੇ ਆ, ਲਾਈਟਸ ਸਾਰਿਆਂ ਦੀ ਆਫ।
ਜੇਕਰ ਹੁਸ਼ਿਆਰਪੁਰ ਦੇ ਮਾਹੌਲ ਦੀ ਗੱਲ ਕਰੀਏ ਤਾਂ ਮਾਹੌਲ ਕਿਵੇਂ ਦਾ? ਸ਼ਾਂਤੀਪੂਰਨ?
ਮਾਹੌਲ ਬਿਲਕੁਲ ਸ਼ਾਂਤੀਪੂਰਵਕ ਹੈ, ਬਿਲਕੁਲ ਜਿਹੜੀ ਵੀ ਸਿਚੁਏਸ਼ਨ ਹੈ ਬਿਲਕੁਲ ਅੰਡਰ ਕੰਟਰੋਲ ਹੈ ਸਾਡੇ ਹੁਸ਼ਿਆਰਪੁਰ ਦੀ, ਕੋਈ ਪੈਨਿਕ ਨਹੀਂ ਹੈਗਾ। ਬਿਲਕੁਲ ਸਾਰੇ ਦਾ ਸਾਰਾ ਜਦੋਂ ਤੱਕ Blackout ਹੈ ਉਦੋਂ Blackout ਰਹੇਗਾ। ਉਸ ਤੋਂ ਬਾਅਦ ਜੇ ਆਪਣੀ ਸ਼ਾਪ ਕੀਪਰ ਚਾਹੁੰਦੇ ਨੇ ਆਪਣੀ ਸ਼ਾਪਸ ਖੋਲ੍ਹਣੀ ਹੈ ਤਾਂ ਖੋਲ੍ਹ ਵੀ ਸਕਦੇ ਨੇ।
Blackout ਨੂੰ ਕਿੰਨਾ ਕੁ ਸਕਸੈਸ ਸਮਝਦੇ ਹੋ ਹੁਸ਼ਿਆਰਪੁਰ?
ਜੀ, ਲਗਭਗ ਸਾਰੇ ਦਾ ਸਾਰਾ ਕੰਪਲੀਟ ਸਕਸੈਸਫੁਲ ਹੈ ਸਾਡਾ ਸਿਟੀ ਏਰੀਆ ਸਰ।
ਸੋ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ, ਲਾਈਵ ਜੁੜੇ ਹੋ ਔਰ ਤੁਹਾਨੂੰ ਤਸਵੀਰਾਂ ਹੁਸ਼ਿਆਰਪੁਰ ਤੋਂ ਲਾਈਵ ਦਿਖਾ ਰਹੇ ਹਾਂ। ਐਸਐਚਓ ਸਿਟੀ ਨਾਲ ਵੀ ਗੱਲ ਕੀਤੀ ਹੈ, ਇੱਥੇ ਆਮ ਲੋਕਾਂ ਨਾਲ ਵੀ ਗੱਲ ਕੀਤੀ ਹੈ ਜਿਹੜੇ ਕਿ ਇਹੀ ਕਹਿੰਦੇ ਦਿਖਾਈ ਦਿੱਤੇ ਹਨ ਕਿ Blackout ਦੇ ਬਾਰੇ ਲੋਕ ਹੁਣ ਸੁਚੇਤ ਨਜ਼ਰ ਆਏ ਸੀ ਔਰ ਲੋਕਾਂ ਦੇ ਵਿੱਚ ਇੱਕ ਮਾਹੌਲ ਸੀਗਾ ਜਿਸ ਨੂੰ ਦੇਖ ਕੇ ਇਹ Blackout ਜਿਹੜਾ ਹੈ ਹੁਸ਼ਿਆਰਪੁਰ ਦੇ ਵਿੱਚ ਪੂਰੀ ਤਰ੍ਹਾਂ ਸਕਸੈਸ ਹੁੰਦਾ ਦਿਖਾਈ ਦੇ ਰਿਹਾ ਹੈ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸੇ ਪਾਸੇ ਵੀ ਕੋਈ ਵੀ ਲਾਈਟ ਜਗਦੀ ਹੋਈ ਨਜ਼ਰ ਨਹੀਂ ਆ ਰਹੀ, ਕਿਸੇ ਪਾਸੇ ਵੀ ਕੋਈ ਰੌਲਾ ਰੱਪਾ ਨਹੀਂ ਦਿਖਾਈ ਦੇ ਰਿਹਾ। ਬੜਾ ਸ਼ਾਂਤੀਪੂਰਵਕ ਢੰਗ ਦੇ ਨਾਲ ਜਿਹੜਾ ਅੱਜ ਦਾ Blackout ਦਾ ਪ੍ਰਯਾਸ ਸੀਗਾ, ਉਹ ਚੱਲਦਾ ਦਿਖਾਈ ਦੇ ਰਿਹਾ ਹੈ। ਪਹਿਲਾਂ MockDrill ਕੀਤੀ ਗਈ, ਇੱਕ ਪ੍ਰਯਾਸ ਕੀਤਾ ਗਿਆ, 7 ਵਜੇ ਦਾ ਟਾਈਮ ਰੱਖਿਆ ਗਿਆ ਸੀ MockDrill ਦਾ ਔਰ ਉਸ ਤੋਂ ਬਾਅਦ 8 ਵਜੇ ਇਹ ਕਿਹਾ ਡੀਸੀ ਹੁਸ਼ਿਆਰਪੁਰ ਵੱਲੋਂ ਇਹ ਗੱਲ ਕਹੀ ਗਈ ਸੀ ਕਿ 8 ਵਜੇ ਸਾਇਰਨ ਵਜਾਇਆ ਜਾਏਗਾ, 2 ਮਿੰਟ ਤੱਕ ਸਾਇਰਨ ਚੱਲੇਗਾ, ਉਸ ਤੋਂ ਬਾਅਦ ਜਿਹੜਾ ਹੈ 10 ਮਿੰਟ ਦਾ Blackout ਸ਼ੁਰੂ ਹੋਏਗਾ। ਔਰ ਜਿੱਥੇ ਕਿ ਹੁਸ਼ਿਆਰਪੁਰ ਦੀ ਜਾਣਕਾਰੀ ਦਿੱਤੀ ਹੈ, ਉੱਥੇ ਹੀ ਨਾਲ ਸਾਡੇ ਇਸ Blackout ਦੇ ਦੌਰਾਨ ਹੁਸ਼ਿਆਰਪੁਰ ਦੇ ਸਿਟੀ ਡੀਐਸਪੀ ਦੇਵਦੱਤ ਸ਼ਰਮਾ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਾਂਗੇ। ਦੇਵਦੱਤ ਜੀ, ਇੱਕ ਲੰਬਾ ਸਮਾਂ ਤੁਹਾਡੀ ਜੌਬ ਨੂੰ ਕਾਫੀ ਟਾਈਮ ਹੋ ਗਿਆ। 1971 ਦੇ ਵਿੱਚ ਅਜਿਹਾ ਇੱਕ ਸਮਾਂ ਦੇਖਿਆ ਸੀ ਜਦੋਂ Blackout ਔਰ MockDrill ਵਰਗਾ ਇੱਕ ਮਾਹੌਲ ਆਇਆ ਸੀ। ਅੱਜ ਉਹ ਇੱਕ ਉਹੀ ਦਿਨ ਅੱਜ ਦੁਬਾਰਾ ਆਇਆ, ਇੱਕ IT ਦਾ ਯੁੱਗ ਹੈ ਕਿ ਜੇ ਲੋਕਾਂ ਦੀ ਗੱਲ ਕਰੀਏ ਤਾਂ ਲੋਕੀ ਕਿੰਨਾ ਕੁ ਸਮਝ ਸਕੇ ਇਸ ਚੀਜ਼ ਨੂੰ?
ਅੱਜ ਟੈਕਨੋਲੋਜੀ ਦਾ ਯੁੱਗ ਹੈਗਾ ਜੀ। ਹੁਣ ਅੱਜ ਦਾ ਤੇ ਉਸ ਚੀਜ਼ ਦਾ ਕੰਪੇਅਰ ਨਹੀਂ ਕੀਤਾ ਜਾ ਸਕਦਾ, ਲੇਟੈਸਟ ਟੈਕਨੋਲੋਜੀ ਲਾਂਚ ਹੋ ਚੁੱਕੀ ਹੈ, ਲੇਕਿਨ ਫਿਰ ਵੀ ਜਿਹੜੀਆਂ ਪ੍ਰੀਕਾਸ਼ਨਸ ਨੇ ਵੱਧ ਤੋਂ ਵੱਧ ਜਿਹੜੀਆਂ ਹੈਗੀਆਂ ਉਹ ਲੈਣ ਦੀ ਜ਼ਰੂਰਤ ਹੈ। ਲਾਈਟ ਬਲੈਕ ਆਊਟ ਹੋਣ ਦਾ ਕਾਰਨ ਇਹ ਕਿ ਕਿਸੇ ਵੀ ਕਿਸਮ ਦੀ ਕੋਈ ਲਾਈਟ ਜਿਹੜੀ ਹੈ ਉਹ ਸਾਹਮਣੇ ਨਜ਼ਰ ਨਾ ਆਵੇ, ਕਿਉਂਕਿ ਰੇਜ਼ ਦੇ ਵਿੱਚ ਜਿਹੜੀਆਂ ਰੇਜ਼ ਹੈਗੀਆਂ ਨੇ, ਸੁਣਨ ਚ ਆਇਆ ਕਿ 4000 ਤੱਕ ਜਿਹੜੀ ਲਾਈਟ ਦੀ ਰੇਜ਼ ਉੱਪਰ ਜਾਂਦੀ ਹੈ, ਜਿਹਦੇ ਤੋਂ ਉਹ ਲਾਈਵ ਕਰ ਲੈਂਦੇ।
ਦੇਵਰਾਜ ਜੀ, ਆਪਾਂ ਹੱਲੇ ਵੀ ਜਿਹੜੇ ਦਰਸ਼ਕ ਇਸ Blackout ਦੇ ਬਾਰੇ ਨਹੀਂ ਸਮਝ ਸਕੇ, ਤੁਹਾਡੇ ਮਾਧਿਅਮ ਰਾਹੀਂ, ਕਿਉਂਕਿ ਤੁਸੀਂ ਲਾਈਵ ਜਨਤਾ ਦੇ ਨਾਲ ਜੁੜੇ ਹੋ ਔਰ ਜਨਤਾ PTC news ਦੇ ਡਿਜੀਟਲ ਦਰਸ਼ਕ ਜਿਹੜੇ ਹਨ ਉਹ ਤੁਹਾਨੂੰ ਲਾਈਵ ਸੁਣ ਰਹੇ ਨੇ। ਇਸ Blackout ਜਿਹੜਾ Blackout ਕੀਤਾ ਗਿਆ, ਅੱਜ ਸ਼ਾਮ ਤੱਕ ਦੇਖਿਆ ਗਿਆ ਸੀ, ਪੈਨਿਕ ਬੜਾ ਸੀ ਲੋਕਾਂ ਦੇ ਵਿੱਚ। ਕਈ ਰਾਸ਼ਨ ਇਕੱਠਾ ਕਰਨ ਲੱਗ ਪਏ, ਕਈ ਇਹ ਕਹਿਣ ਲੱਗ ਪਏ ਵੀ ਜ਼ਿਆਦਾ ਤੋਂ ਜ਼ਿਆਦਾ ਪੈਟਰੋਲ ਆਪਣੀਆਂ ਗੱਡੀਆਂ 'ਚ ਪਵਾ ਲਓ। ਤਾਂ ਪੈਨਿਕ ਦਾ ਮਾਹੌਲ ਨੂੰ ਕਿਵੇਂ ਕਹਿੰਦੇ ਆ, ਕੀ ਕਹਿੰਦੇ ਆ ਉਹਦੇ ਬਾਰੇ?
ਪੈਨਿਕ ਇਹ ਤਾਂ ਬਿਲਕੁਲ ਗਲਤ ਅਫਵਾਹ ਫੈਲਾਉਣ ਵਾਲੀ ਗੱਲ ਸੀਗੀ। ਇਹ ਅਸੀਂ ਮੀਡੀਆ ਦੇ ਥਰੂ ਅਸੀਂ ਵੈਸੇ ਵੀ ਅਨਾਉਂਸਮੈਂਟ ਵੀ ਕਰਵਾਇਆ ਸੀਗਾ ਵੀ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੈਗਾ, ਇਹ ਤਾਂ ਜਸਟ ਇੱਕ ਅਸੀਂ ਰਿਹਰਸਲ ਦੇ ਤੌਰ ਤੇ ਕਰ ਰਹੇ ਹਾਂ, ਨਾ ਹੀ ਕੋਈ ਐਸਾ ਪੈਨਿਕ। ਅਸੀਂ ਗਲਤ ਅਫਵਾਹਾਂ ਫੈਲਾਉਣ ਵਾਲਿਆਂ ਨੂੰ ਬਿਲਕੁਲ ਮਨਾ ਕੀਤਾ ਹੈਗਾ ਕਿ ਜੇ ਤੁਹਾਨੂੰ ਕੋਈ ਗਲਤ ਇਨਫੋਰਮੇਸ਼ਨ ਆਉਂਦੀ ਹੈ, ਇਮੀਡੀਏਟ ਸਾਡੇ ਕੰਟਰੋਲ ਰੂਮਸ ਦੇ ਉੱਤੇ ਕੰਟੈਕਟ ਕਰਕੇ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਉਹਦਾ ਜਿਹੜਾ ਉਹ ਵੱਧ ਤੋਂ ਵੱਧ ਉਹਦਾ ਕਰਾ ਸਕੀਏ ਕਿ ਇਹ ਗਲਤ ਅਫਵਾਹ ਹੈਗੀ ਹੈ, ਇਹ ਤੋਂ ਡਰਨ ਦੀ ਜ਼ਰੂਰਤ ਨਹੀਂ। ਲੋਕਾਂ ਨੂੰ ਵੀ ਇਹੀ ਅਪੀਲ ਹੈ ਕਿ ਗਲਤ ਅਫਵਾਹਾਂ ਦੇ ਉੱਤੇ ਯਕੀਨ ਨਾ ਕਰਨ, ਕੋਈ ਇਹੋ ਜਿਹੀ ਗੱਲ ਨਹੀਂ, ਜਸਟ ਇੱਕ ਰਿਹਰਸਲ ਦਾ ਹੈਗਾ, ਉਹ ਸਾਰੇ ਪੰਜਾਬ 'ਚ ਚੱਲ ਰਿਹਾ। ਧੰਨਵਾਦ।
ਦੇਵਦੱਤ ਜੀ, ਜਿਹੜਾ ਕੋਈ ਵੀ ਸੰਕਟ ਦਾ ਟਾਈਮ ਆ ਜਾਂ ਕੋਈ ਜੰਗ ਦਾ ਟਾਈਮ ਆ, ਉਹਦੇ ਵਿੱਚ Blackout ਕਿੰਨਾ ਕੁ ਮਹੱਤਵਪੂਰਨ?
ਦੇਖੋ, Blackout ਇੱਕ ਪ੍ਰੈਕਟਿਸ ਹੈਗੀ, ਬਹੁਤ ਹੀ ਅੱਛਾ। ਇਹਦਾ ਸਭ ਤੋਂ ਇੰਪੋਰਟੈਂਟ ਇਹੀ ਹੈ ਕਿ ਜਿੱਥੇ ਲਾਈਟ ਨਾ ਹੋਵੇਗੀ, ਉੱਥੇ ਨੈਚੁਰਲੀ ਇੱਕ ਸਿਸਟਮ ਹੈਗਾ ਔਰ ਸਿਸਟਮ ਦੇ ਨਾਲ ਅਸੀਂ ਚੱਲਣਾ। ਉਹਦੇ ਨਾਲ ਸਾਨੂੰ ਜਿੰਨੇ ਵੀ ਪ੍ਰੀਕਾਸ਼ਨ ਲਏ ਜਾਂਦੇ ਆ ਮੇਜਰ, ਇਹ ਵੱਧ ਤੋਂ ਵੱਧ ਲੈਣੇ ਚਾਹੀਦੇ ਆ। ਬੜਾ ਜਿਹੜਾ ਮਹੱਤਵਪੂਰਨ ਰੋਲ Blackout ਜਿਹੜਾ ਇਹ ਰੋਲ ਅਦਾ ਕਰਦਾ ਵਾਰ ਦੇ ਟਾਈਮ ਤੇ।
ਸੋ ਇਹ ਸਨ ਡੀਐਸਪੀ ਸਿਟੀ ਦੇਵਦੱਤ ਸ਼ਰਮਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਵੇਲੇ ਹੁਸ਼ਿਆਰਪੁਰ ਦੇ ਵਿੱਚ ਦੇਖ ਰਹੇ ਹੋ ਕਿ ਹਨੇਰੇ ਦੀ ਕਾਲੀ ਚਾਦਰ ਜਿਹੜੀ ਹੈ ਸਾਰੇ ਪਾਸੇ ਦਿਖਾਈ ਦੇ ਰਹੀ ਹੈ, ਕਿਤੇ ਵੀ ਕੋਈ ਲਾਈਟ ਨਹੀਂ ਦਿਖਾਈ ਦੇ ਰਹੀ। ਔਰ ਜਿੰਨਾ ਵੀ ਅਸੀਂ ਅਧਿਕਾਰੀਆਂ ਨਾਲ ਗੱਲ ਕੀਤੀ ਹੈ ਜਾਂ ਆਮ ਲੋਕਾਂ ਨਾਲ ਗੱਲ ਕੀਤੀ ਹੈ, ਤਾਂ ਲੋਕ ਜਿਹੜੇ ਹਨ ਇਸ Blackout ਨੂੰ ਜਿਹੜਾ ਹੈ ਸਮਝਦੇ ਨਜ਼ਰ ਆ ਰਹੇ ਹਨ। ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਕਿ ਇਸ Blackout ਦੇ ਦੌਰਾਨ ਜਿਹੜਾ ਹੈ ਉਹ ਕਿਵੇਂ ਦਾ ਮਾਹੌਲ ਜਿਹੜਾ ਹੈ ਹੁਸ਼ਿਆਰਪੁਰ ਦੇ ਵਿੱਚ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਲਾਈਵ ਸ਼ੇਅਰ ਕੀਤੀਆਂ ਹਨ ਅਤੇ ਨਾਲ ਹੀ ਉਹ ਤਸਵੀਰਾਂ ਵੀ ਦਿਖਾਈਆਂ ਹਨ ਕਿ ਜਿਹੜਾ Blackout ਜਿਹੜਾ ਹੈ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਕਿ Blackout ਕੀਤਾ ਜਾਏਗਾ, ਉਸ ਦੀਆਂ ਲਾਈਵ ਤਸਵੀਰਾਂ ਅਤੇ ਕਿਵੇਂ ਦਾ ਮਾਹੌਲ ਹੁਸ਼ਿਆਰਪੁਰ ਦੇ ਵਿੱਚ ਹੈ। ਕੈਮਰਾ ਪਰਸਨ ਅਮਿਤ ਠਾਕੁਰ ਨਾਲ ਯੋਗੇਸ਼ ਕੁਮਾਰ, PTC News, Hoshiarpur.